ਇੱਕ ਤਾਂ ਮੁਕੇਰੀਆਂ ਹਲਕੇ ਤੋਂ ਸਰਬਜੋਤ ਸਿੰਘ ਸਾਬੀ ਜੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਯੂਥ ਅਕਾਲੀ ਦਲ ਤੋਂ ਲੈ ਕੇ ਹੁਣ ਤੱਕ ਦੇ ਪਿਛਲੀ ਵਾਰੀ ਕੰਟੈਸਟਡ ਕੈਂਡੀਡੇਟ ਸੀਗੇ, ਸਾਡੇ ਮੁਕੇਰੀਆਂ ਹਲਕੇ ਤੋਂ ਉਮੀਦਵਾਰ ਸੀ ਅਕਾਲੀ ਦਲ ਦੇ, ਔਰ ਤਕਰੀਬਨ ਮੇਰਾ ਖਿਆਲ 28,000 ਆ ਵੋਟ ਲੈ ਕੇ ਗਏ ਸੀ ਉਹ। ਅੱਜ ਉਹਨਾਂ ਨੇ ਕਾਂਗਰਸ ਪਾਰਟੀ ਦਾ ਪੱਲਾ ਫੜਨ ਦਾ ਜਿਹੜਾ ਉਹਨਾਂ ਨੇ ਪ੍ਰਣ ਕੀਤਾ ਹੈ, ਤੇ ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ ਚਾਹੁੰਦਾ। ਦੂਸਰੇ ਸਾਡੇ ਸਾਥੀ, ਤੁਸੀਂ ਸਾਰੇ ਜਾਣਦੇ ਹੋ, ਯੂਨੀਵਰਸਿਟੀ ਦੇ ਉਹ ਲੀਡਰ ਜਿਨ੍ਹਾਂ ਦੇ ਥੱਲੇ ਕਿਸੇ ਵੇਲੇ ਰਜੀਵ ਪ੍ਰਤਾਪ ਰੂਡੀ, ਕੁਮਾਰੀ ਸ਼ੈਲਜਾ ਜੀ, ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਸਟੂਡੈਂਟ ਆਰਗੇਨਾਈਜੇਸ਼ਨ ਦੇ ਰੂਪ ਦੇ ਵਿੱਚ, ਸੈਨੇਟ ਦੇ ਰੂਪ ਦੇ ਵਿੱਚ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੰਮ ਕੀਤਾ, ਚੁਣਾਵ ਵੀ ਲੜੇ ਔਰ ਜਿਨ੍ਹਾਂ ਦਾ ਸਪੋਕਸਪਰਸਨ ਵੀ ਰਹੇ, ਕਾਂਗਰਸ ਨਾਲ ਪੁਰਾਣਾ ਰਿਸ਼ਤਾ ਸੀ ਔਰ ਜਿਹੜੇ ਕਿ ਸੁਨਾਮ ਹਲਕੇ ਤੋਂ ਰਹਿਣ ਵਾਲੇ ਨੇ, ਅਕਾਲੀ ਦਲ ਦੀ ਅਗਵਾਈ ਕਰ ਰਹੇ ਨੇ, ਸਪੋਕਸਪਰਸਨ ਵੀ ਨੇ। ਸੋ ਅੱਜ ਅਸੀਂ ਉਹਨਾਂ ਨੂੰ, ਉਹ ਵੀ ਸਾਡੀ ਪਾਰਟੀ ਦੇ ਵਿੱਚ ਅੱਜ ਸ਼ਾਮਿਲ ਹੋਣ ਵਾਸਤੇ ਆਏ ਨੇ, ਮੈਂ ਉਹਨਾਂ ਨੂੰ ਵੀ ਜੀ ਆਇਆਂ ਕਹਿਣਾ ਚਾਹੁੰਦਾ ਨਾ। ਰਜਿੰਦਰ ਦੀਪਾ ਜੀ, ਰਜਿੰਦਰ ਦੀਪਾ ਜੀ, ਉਹ ਸਾਡੇ ਵਿਚਕਾਰ ਆਏ ਨੇ। ਤੀਸਰਾ ਅਨਿਲ ਠਾਕਰ ਸਰਪੰਚ, ਸਲਾਹਕਾਰ ਸ਼੍ਰੋਮਣੀ ਅਕਾਲੀ ਦਲ ਪੰਜਾਬ, ਇਹ ਵੀ ਇਹਨਾਂ ਨੇ ਅੱਜ ਸ਼ਮੂਲੀਅਤ ਕੀਤੀ ਹੈ ਸਾਬੀ ਜੀ ਤੇ ਇਹਨਾਂ ਨੇ ਦੋਵਾਂ ਨੇ ਇਕੱਠਿਆਂ ਨੇ ਮੁਕੇਰੀਆਂ ਤੋਂ। ਮੈਂ ਇਹਨਾਂ ਨੂੰ ਵੀ ਜੀ ਆਇਆਂ ਕਹਿਣਾ ਔਰ ਮੈਂ ਇਹਨਾਂ ਦੇ ਆਉਣ ਦੇ ਨਾਲ ਸਾਡੀ ਪਾਰਟੀ ਮਜ਼ਬੂਤ ਹੋਏਗੀ ਔਰ ਸਾਡੀ ਪਾਰਟੀ ਨੂੰ ਹੋਰ ਬਲ ਮਿਲੇਗਾ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਚਾਹੁੰਦਾ ਦੋਨਾਂ ਤਿੰਨਾਂ ਸੱਜਣਾ ਨੂੰ, ਸਾਥੀਆਂ ਨੂੰ, ਕਿ ਅਸੀਂ ਇੱਕ ਟੀਮ ਮੈਂਬਰ ਬਣ ਕੇ ਸਾਰੇ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰਾਂਗੇ। ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦੇ ਹੋਏ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਵਾਂਗੇ ਔਰ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਬੜਾ ਵੱਡਾ ਬਲ ਮਿਲਣ ਵਾਲਾ ਹੈ। ਸੋ ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ, ਭੂਪੇਸ਼ ਬਘੇਲ ਜੀ ਦੀ ਅਗਵਾਈ ਦੇ ਵਿੱਚ ਔਰ ਸਾਡੇ ਸੀਨੀਅਰ ਲੀਡਰਸ਼ਿਪ ਦੀ ਅਗਵਾਈ ਦੇ ਵਿੱਚ ਮੈਂ ਚਾਹਾਂਗਾ ਕਿ ਬਾਜਵਾ ਸਾਹਿਬ, ਭੂਪੇਸ਼ ਬਘੇਲ ਜੀ, ਰੰਧਾਵਾ ਜੀ, ਤੁਸੀਂ ਸਾਰੇ ਜਾਣੇ ਇਹਨਾਂ ਨੂੰ ਰਸਮੀ ਤੌਰ ਤੇ ਹੁਣ ਤੁਸੀਂ ਇਹਨਾਂ ਨੂੰ ਪਾਰਟੀ ਦੇ ਵਿੱਚ, ਅੱਛਾ ਇੱਕ ਮਿੰਟ, ਸ਼ਾਮਿਲ ਆਪਾਂ ਇਸ ਤੋਂ ਬਾਅਦ ਕਰੀਏ। ਮੈਂ ਬੇਨਤੀ ਕਰਾਂਗਾ ਸਾਡੇ ਸੀਐਲਪੀ ਦੇ ਲੀਡਰ ਵੀ ਤੁਹਾਡੇ ਨਾਲ ਰੂਬਰੂ ਹੋਣਗੇ, ਸੀਐਲਪੀ ਲੀਡਰ ਪ੍ਰਤਾਪ ਬਾਜਵਾ।
ਆਨਰੇਬਲ ਬਘੇਲ ਸਾਹਿਬ, ਪ੍ਰਧਾਨ ਜੀ, ਰੰਧਾਵਾ ਸਾਹਿਬ ਤੇ ਸਾਰੇ ਸਾਥੀ, ਕਿਉਂਕਿ ਨਾਂ ਇਹ ਲੈ ਚੁੱਕੇ ਨੇ। ਇਹ ਮੈਂ ਤੁਹਾਡੇ ਕੋਲ ਤਾਂ ਗੁਸਤਾਖੀ ਕੀਤੀ ਹੈ ਮਾਈਕ ਲੈਣ ਦੀ, ਕਿਉਂਕਿ ਦੋਨੋਂ, ਇੱਕ ਤੇ ਮੇਰਾ ਗੁਆਂਢੀ ਹੈ ਸਰਬਜੋਤ, ਇਹ ਬਿਲਕੁਲ ਹੀ ਦਰਿਆ ਦੇ ਇੱਕ ਕੰਢੇ ਤੇ ਮੁਕੇਰੀਆਂ, ਦੂਸਰੇ ਕੰਢੇ ਤੇ ਮੈਂ ਹਾਂ। ਤੋ ਬਿਲਕੁਲ ਹੀ ਕਾਦੀਆਂ ਦਾ ਅਸੈਂਬਲੀ ਹਲਕਾ ਹੈ, ਨੌਜਵਾਨ ਹੈ, ਵਧੀਆ ਆਧਾਰ ਉੱਥੇ ਰੱਖਦਾ। ਅਕਾਲੀ ਦਲ ਦਾ ਇਹ ਜਨਰਲ ਸੈਕਟਰੀ ਵੀ ਹੈ, ਦੁਆਬੇ ਦਾ ਇੰਚਾਰਜ ਵੀ ਰਿਹਾ। ਅਸੀਂ ਆਪਣੀ ਭੈਣ ਦੇ ਨਾਲ ਸਰਗਵਾਸੀ ਡਾਕਟਰ ਕੇਵਲ ਕ੍ਰਿਸ਼ਨ ਜੀ, ਜਿਹੜੇ ਸਾਡੇ ਸਪੀਕਰ ਰਹੇ ਨੇ, ਉਹਨਾਂ ਦੇ ਡਾਟਰ ਇਨ ਲਾਅ ਜਿਹੜੇ ਸਾਡੇ ਐਕਸ MLA ਨੇ, ਉਹਨਾਂ ਦੀ ਬਕਾਇਦਾ ਤੌਰ ਸਹਿਮਤੀ ਦੇ ਨਾਲ ਇਹ ਬਹੁਤ ਵੱਡੀ ਤਾਕਤ ਸਾਨੂੰ ਦੁਆਬੇ ਦੇ ਵਿੱਚ, ਵਿਸ਼ੇਸ਼ ਤੌਰ ਹੁਸ਼ਿਆਰਪੁਰ 'ਚ ਮਿਲੇਗੀ। ਉਹਨਾਂ ਦੇ ਨਾਲ ਨਾਲ ਜਿੱਥੇ ਮੈਂ ਉਹਨਾਂ ਨੂੰ welcome ਕਰਨਾ, ਉੱਥੇ ਹੀ ਮੇਰੇ ਛੋਟੇ ਭਾਈ ਨੇ ਦੀਪਾ ਜੀ, ਅਸੀਂ ਯੂਨੀਵਰਸਿਟੀ ਦੀ ਸਿਆਸਤ ਵੀ ਇਕੱਠਿਆਂ ਕੀਤੀ ਹੈ। ਤੇ ਇਹ ਵੀ ਮੈਂ ਪ੍ਰੈਸ ਨੂੰ ਦੱਸਣਾ ਚਾਹੁੰਦਾ ਕਿ ਜਿਹੜੇ ਅਮਨ ਅਰੋੜਾ ਜੀ ਨੇ, ਆਮ ਆਦਮੀ ਪਾਰਟੀ ਦੇ ਪ੍ਰਧਾਨ, ਉਹਨਾਂ ਦੇ ਬਹਿਨੋਈ ਵੀ ਨੇ। ਅਮਨ ਅਰੋੜਾ ਜੀ ਦੀ ਸਿਸਟਰ ਜਿਹੜੇ ਨੇ, ਉਹ ਦੀਪਾ ਜੀ ਦੀ ਵਾਈਫ ਨੇ। ਅੱਗੇ ਦੀਪਾ ਜੀ ਦੀ ਵਾਈਫ ਵੀ ਸੁਨਾਮ ਤੋਂ ਇਲੈਕਸ਼ਨ ਲੜ ਚੁੱਕੇ ਨੇ, ਭਗਵਾਨ ਦਾਸ ਜੀ ਦੇ ਸਨ ਇਨ ਲਾਅ ਨੇ। ਇਹ ਦੋਨੋਂ ਨੌਜਵਾਨਾਂ ਦੇ ਆਉਣ ਦੇ ਨਾਲ ਪਾਰਟੀ ਨੂੰ ਵੱਡੀ ਤਾਕਤ ਮਿਲੇਗੀ, ਕਿਉਂਕਿ ਦੋਨਾਂ ਨਾਲ ਨਿੱਜੀ ਮੇਰੇ ਸੰਬੰਧ ਨੇ। ਮੈਂ ਸੋਚਿਆ ਸੀ ਕਿ ਇਸ ਖੁਸ਼ੀ ਦੇ ਮੌਕੇ ਤੇ ਮੈਂ ਵੀ ਇਹਨਾਂ ਨੂੰ welcome ਕਰਾਂ। ਤੇ ਤੀਸਰੇ ਸਾਡੇ ਸਾਥੀ ਅਨਿਲ ਠਾਕੁਰ ਸਾਹਿਬ, ਜਿਹੜੇ ਸਰਪੰਚ ਨੇ ਤੇ ਨਾਲ ਸਲਾਹਕਾਰ ਅਕਾਲੀ ਦਲ ਦੇ, ਉਹਨਾਂ ਨੂੰ ਵੀ welcome ਕਰਾਂਗਾ। ਸਾਨੂੰ ਵੀ ਮੇਰਾ ਖਿਆਲ ਚੰਗੀ ਸਲਾਹ ਗਾਂਹ ਤੋਂ ਦਿਆ ਕਰਨਗੇ। ਸੋ ਇਹਨਾਂ ਤੋਂ ਵੀ ਮੈਂ ਬਹੁਤ ਬਹੁਤ ਮਸ਼ਕੂਰ ਹਾਂ, ਜੀ ਆਇਆਂ ਨੂੰ। ਤੋ ਇੰਨਾ ਹੀ ਕਹਿੰਦਾ ਹੋਇਆ ਮੈਂ ਅਗਲੀ ਹੁਣ ਇਹ ਮਾਈਕ ਜਿਹੜਾ ਪ੍ਰਧਾਨ ਜੀ ਨੂੰ ਸੌਂਪਣ ਲੱਗਾ।